ਆਪਣੇ ਚੈਨਲ ਤੇ ਜੁੜੇ ਹੋਏ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਛੱਤ ਪਾ ਰਹੇ ਹਾਂ ਰਿਸ਼ਤੇਦਾਰੀ ਦੇ। ਤੇ ਇਹ ਆਪਣਾ ਹਾਲ ਹੈ, ਇਹ ਲਗਭਗ 40 ਬਾਈ 40 ਦਾ। ਇਹਦੇ ਵਿੱਚ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਦੱਸਾਂਗੇ ਸਰੀਏ ਬਾਰੇ। ਇਹ 'ਚ ਤਿੰਨ ਪਿੱਲਰ ਲਾਏ ਸੀ ਤੇ ਬਾਇਆ ਰਹਿ ਗਿਆ ਆਪਣਾ 18 ਫੁੱਟ। ਤੇ ਡਾਊਨ ਬੀਮ ਦਿੱਤੇ ਆ ਇਹ ਫੁੱਟ ਹੇਠਾਂ ਨੂੰ, ਤੇ 16 ਇੰਚ ਦਾ ਰਿੰਗ ਬਣਿਆ, ਛੱਤ 'ਚ ਆ ਜਾਣਗੇ ਬਾਕੀ। ਤੇ ਡਾਊਨ ਬੀਮ ਦਿੱਤੇ ਆ ਇਹ ਆਪਣੇ 20 mm ਦੇ ਛੀ ਸਰੀਆਂ ਦੇ। ਜੋਤੀ ਕੰਪਨੀ ਦਾ ਸਰੀਆ, ਸਾਫ ਬਹੁਤ ਹੈ। ਜੋਤੀ ਕੰਪਨੀ ਦਾ, ਟਾਟਾ ਦੇ ਮੇਲ ਦਾ ਸਰੀਆ। ਤੇ ਬਾਕੀ ਜਿਹੜੇ ਆ ਪਾਏ ਨੇ, ਇਹ ਆਪਣੇ ਹੈਗੇ ਆ 16 mm ਦੇ ਪੰਜ ਸੂਤੇ ਦੇ। ਬਾਹਰ ਰੇਲਿੰਗ ਲੱਗ ਗਈ ਤੇ ਜਾਲ ਦੀ ਡੱਬੀ ਹੈਗੀ ਆ 8 6 ਦੀ, ਸੌਰੀ, 8 5 ਦੀ। ਬਾਕੀ ਸ਼ੈਂਪੂ ਸ਼ੈਂਪੂ ਮਾਰ ਕੇ ਲਾਵਾਂ, ਛੱਤ ਦੀ ਸਫਾਈ ਵਧੀਆ ਜੇ। ਰੋਕ ਆਪਾਂ ਲਾਈ ਆ ਪਲੇਟਾਂ ਦੀ, ਮੇਖਾਂ ਲਾ ਕੇ। ਜੇ ਆਪਾਂ ਰੋਕ ਇੱਟਾਂ ਦੀ ਲਾਉਣੇ ਨਾਲ ਤਾਂ ਇੱਟਾਂ ਆਪਣੀਆਂ ਖਰਾਬ ਜਾਂਦੀਆਂ ਵੈਸੇ, ਤੇ ਨਾਲੇ ਉਹ ਵਾਈਬ੍ਰੇਟਰ ਮਾਰਦੇ ਧੱਕੀਆਂ ਜਾਂਦੀਆਂ। ਇਹ ਆਪਣਾ 9 ਇੰਚੀ ਬੀਮ ਕਰਿਆ ਸੀਗਾ ਤੇ 9 ਇੰਚੀ ਪਲੇਟ ਰੱਖ ਕੇ ਹੇਠਾਂ 3 ਫੁੱਟੀਆਂ ਫੱਟੀਆਂ ਪਾਈਆਂ, ਤਾਂ ਉਹਦੇ ਪੈਰਾਂ 'ਚ ਆਪਣੀਆਂ ਮੇਖਾਂ ਮੁੜ ਗਈਆਂ ਨਾਲ ਲਾ ਕੇ। ਤਾਹਾਂ ਵਾਲੇ ਪਾਸਿਓਂ ਗਾਡਰ ਲੱਗ ਗਏ ਨਾਲ ਟੇਢੇ ਲੋਟ, ਐਸ ਲੋਟ ਗਾਡਰ ਲਾ ਕੇ, ਤਾਂ ਇਹ ਰੋਕ ਨਾ ਹੱਲੇ ਨਾ ਕਰੇ। ਤੇ ਇੱਕ ਇਹਨਾਂ ਨੇ ਇੱਥੇ ਨਾ ਦਫ਼ਤਰ ਬਣਾਇਆ ਹੈਗਾ, ਮਤਲਬ ਇਹ ਛੱਤ ਹੈ 16 ਫੁੱਟ ਤੇ, ਤਾਂ 10 ਕੁ ਫੁੱਟ ਤੇ 9.5 ਫੁੱਟ ਤੇ ਥੱਲੇ ਛੱਤ ਪਾ ਕੇ ਇੱਕ ਦਫ਼ਤਰ ਬਣਾਇਆ। ਤਾਂ ਜਿਹੜਾ ਇਹ ਆਹ ਬੀਮ ਹੈ ਸਾਹਮਣੇ ਵਾਲਾ, ਇਹ ਡਾਊਨ ਪਾਉਂਦੇ ਸੀ ਤਾਂ ਉੱਥੇ ਪੌੜੀ ਚੜੂਗੀ, ਸਿਰ ਵੱਜਣਾ ਸੀਗਾ, ਇੱਥੇ ਪੌੜੀ ਚੜੂ ਆਪਣੀ ਸਿੱਧੀ। ਤੇ ਤਾਂ ਕਰਕੇ ਇਹ ਆਪਾਂ ਨਾ ਇਹ ਉੱਪਰ ਦਿਖਾ ਦਿਆਂਗੇ, ਉੱਪਰ ਇਹ ਕੰਧ ਦੇ ਵਿੱਚ ਆ ਜੂ। ਉੱਪਰਲਾ ਨਕਸ਼ਾ ਵੀ ਆਪਾਂ ਤਿਆਰ ਕਰਤਾ ਵੀ ਕਿਵੇਂ ਕਿਵੇਂ ਬਣਨਾ ਹੈਗਾ, ਤਾਂ ਕਰਕੇ ਇਹ ਇੱਥੇ ਆਪਣਾ ਕਮਰਾ ਬਣ ਜੂਗਾ। ਸਖਤਾਈ ਉਹਦੀ ਵੀ ਇੱਕੋ ਹੀ ਹੋ ਗਈ, ਭਾਵੇਂ ਫਲਾਈਟ ਬੀਮ ਹੈ, ਉਚਾਈ ਨਿਕਲ ਗਈ ਉਹਦੀ। ਤੇ ਬਾਕੀ ਇੱਕ ਚੀਜ਼ ਆਪਾਂ ਹੇਠਾਂ ਜਾ ਕੇ ਤੁਹਾਨੂੰ ਦਿਖਾਉਣੇ ਆ। ਇੱਕ ਨਾ ਆਪਣਾ ਏਰੀਏ 'ਚ, ਮਾਨਸਾ ਏਰੀਏ 'ਚ ਜਿਹੜੀਆਂ ਸਪੋਰਟਾਂ ਦੀ ਡਿਮਾਂਡ ਕਰ ਰਹੇ ਸੀ 2013 ਤੋਂ, ਉਹ ਸਪੋਰਟਾਂ ਹੁਣ ਆਈਆਂ ਹੈਗੀਆਂ 10 ਸਾਲਾਂ ਬਾਅਦ। ਜੋ ਜੈਕ ਵਾਲੀਆਂ ਸਪੋਰਟਾਂ ਹੁੰਦੀਆਂ ਨੇ ਉਹ, ਦੂਜੀਆਂ ਸਪੋਰਟਾਂ ਐਡੀ ਉੱਚੀ ਕਾਮਯਾਬ ਹੁੰਦੀ ਨਹੀਂ, ਕਿਉਂਕਿ 15-16 ਫੁੱਟ ਤੇ ਛੱਤ ਆ ਗਈ ਤੇ 16 ਫੁੱਟ ਤੇ ਕਾਮਯਾਬ ਹੁੰਦੀ ਨਹੀਂ ਉਹ ਛੱਤ ਆਪਣੀ ਸਪੋਰਟ। ਉਹ ਤੁਹਾਨੂੰ ਸਪੋਰਟ ਦਿਖਾਉਣੇ ਆਗੇ।
ਆਹ ਦੇਖੋ ਜੀ, ਇਹ ਜੈਕ ਵਾਲੀ ਹੈ, ਇਹਦੇ ਨਟ ਲੱਗਿਆ ਹੁੰਦਾ, ਕਿੰਨਾ ਮਰਜ਼ੀ ਚੱਕੋ ਕਰੋ, ਤੇ ਨਾਲੇ ਇਹ ਮਜ਼ਬੂਤ ਬਹੁਤ ਹੈ। ਉਹ ਉੱਪਰਲੇ ਪਾਸੇ ਆਹ ਚੀਜ਼ ਬਣੀ ਹੋਈ ਹੈ। ਬਾਕੀ ਤੁਹਾਨੂੰ ਦਿਖਾਵਾਂਗੇ ਛੱਤ ਪਾਉਂਦੀ, ਕੰਮੇ ਵਰਗੇ ਤਿਆਰ ਹੈ। ਕੰਮੇ, ਛਕ ਲਿਆ ਬਦਾਣਾ ਬਦੂਣਾ? ਠੰਡਾ ਜਿਹਾ, ਠੰਡਾ ਜਿਹਾ ਮਾਹੌਲ ਆ ਥੋੜਾ ਜਿਹਾ ਨਾ। ਉਹ ਬੈਠੇ ਆਪਣੇ ਜਵਾਨ ਆਏ। ਸੀਮੈਂਟ ਬਾਂਗਰ ਮੈਗਨਾ ਵਾਟਰਪਰੂਫ।
ਆਪਦੇ ਪਰਿਵਾਰ ਵੱਲੋਂ ਮਹਾਰਾਜ ਪ੍ਰਦਾਨ ਕਰਨਾ ਪ੍ਰਵਾਨ ਹੋਏ ਪ੍ਰਸਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ ਮਹਾਰਾਜ। ਹੁਣ ਆਗਿਆ ਬਖਸ਼ੋ ਸੱਚੇ ਪਾਤਸ਼ਾਹ ਜੀਓ, ਛੱਤ ਪਾਉਣ ਦੀ। ਸੱਚੇ ਪਾਤਸ਼ਾਹ ਕਿਰਪਾ ਕਰੋ, ਆਪ ਜੀ ਅੰਗ ਸੰਗ ਸਹਾਈ ਰਹਿਣਾ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਹੀ ਪਿਆਰੇ ਮਿਲ ਲੋ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।